ਹੈਲੋ, ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। Mandeep Bhangu vlog channel ਤੇ ਆਪ ਜੀ ਦਾ ਸਾਰਿਆਂ ਦਾ ਸਵਾਗਤ ਹੈ ਜੀ। ਤੁਸੀਂ ਸਾਰੇ ਭੈਣ ਭਾਈ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਅੱਜ ਦਾ ਦਿਨ ਹੈਗਾ ਜੀ ਐਤਵਾਰ ਤੇ ਮੈਂ ਬਣਾ ਰਹੀ ਹਾਂ ਜੀ ਮਾਰਨਿੰਗ ਦਾ ਵਲੌਗ ਇਹ, ਠੀਕ ਹੈ ਜੀ। ਆਹ ਦੇਖੋ ਸਾਡਾ ਡੌਗੀ ਆ ਨਾ, ਜਦੋਂ ਰਾਤ ਨੂੰ ਕੱਢਦੇ ਆ ਬਾਹਰੇ, ਆਹ ਨਾ ਮੇਰਾ ਥੋੜ੍ਹਾ ਜਿਹਾ ਉਹ ਪਾ ਕੇ ਰੱਖਿਆ ਹੋਇਆ ਸੀ, ਕਿੰਨਾ ਇਹ ਨੁਕਸਾਨ ਕਰਦਾ ਜਦੋਂ ਬਾਹਰੇ ਹੁੰਦਾ ਨਾ, ਜਿਹੜੀ ਚੀਜ਼ ਇਹਨੂੰ ਬਸ ਹੱਥ ਲੱਗਦੀ ਆ ਸਭ ਖੰਡਿਆਰਾ ਪਾ ਦਿੰਦਾ। ਆਹ ਜੀ ਮੇਰੀਆਂ ਪਈਆਂ ਨੇ ਵਾਧੂ ਘਾਟੂ ਹਰਮਨ ਦੀਆਂ ਕਾਪੀਆਂ, ਬੁੱਕਸ ਵਗੈਰਾ ਕੱਢੀਆਂ ਸੀਗੀਆਂ ਭਾਈ ਨੂੰ ਵੇਚਣ ਲਈ, ਬਟ ਭਾਈ ਹਜੇ ਕੋਈ ਨਹੀਂ ਆਇਆ ਹੈਗਾ। ਠੀਕ ਹੈ ਜੀ, ਜਦੋਂ ਆ ਗਿਆ ਤਾਂ ਆਪਾਂ ਉਹਨੂੰ ਵੇਚ ਦਾਂਗੇ। ਤੇ ਜੀ ਮੈਂ ਕਰ ਰਹੀ ਸੀਗੀ ਹੁਣ ਐਡੀਟਿੰਗ ਬੈਠੀ। ਮੈਂ ਇੱਧਰ ਆ ਗਈ ਸੀ ਇੱਕ ਸਾਈਡ, ਉੱਧਰਲੇ ਰੂਮ ਦੇ ਵਿੱਚ ਬੱਚੇ ਲਾਈ ਬੈਠੇ ਨੇ ਟੀਵੀ, ਕਿਉਂਕਿ ਛੁੱਟੀਆਂ ਹੋ ਚੁੱਕੀਆਂ ਨੇ। ਕਿਉਂਕਿ ਮੈਂ ਬਾਅਦ ਦੇ ਵਿੱਚ ਵੋਇਸ ਦਿੱਤੀ ਸੀ ਥੋੜ੍ਹੀ ਜਿਹੀ ਆਪਣੀ ਵੀਡੀਓ ਨੂੰ। ਤੇ ਇੱਧਰ ਮੈਂ ਝਾੜੂ ਲੈ ਕੇ ਮੈਂ ਕਿਹਾ ਚਲੋ ਸਫਾਈਆਂ ਕਰ ਦਿੰਦੀ ਹਾਂ। ਇੱਕ ਜਿਹੜੀ ਪਰਸੋਂ ਹਨੇਰੀ ਬਹੁਤ ਜ਼ਿਆਦਾ ਨਾ, ਪਰਸੋਂ ਨਹੀਂ ਸੌਰੀ, ਰਾਤ ਆਥਣੇ ਜਿਹੀ ਆਈ ਸੀ 3-4 ਕੁ ਵਜੇ, ਬਹੁਤ ਹਨੇਰੀ ਆਈ, ਉਹਨੇ ਬੜਾ ਖੰਡਿਆਰਾ ਪਾਇਆ। ਆਹ ਕੂਲਰ ਦੇ ਕੱਪੜੇ ਵਗੈਰਾ, ਜਦੋਂ ਵੀ ਹਨੇਰੀ ਆਉਂਦੀ ਹੈ ਨਾ, ਬਹੁਤ ਖੰਡਿਆਰ ਖਲਾਰਾ ਪਾ ਕੇ ਜਾਂਦੀ ਆ, ਹੈ ਨਾ। ਮੈਂ ਕਿਹਾ ਚਲੋ ਜਲਦੀ ਜਲਦੀ ਮੈਂ ਕਰਦਾ ਸਫਾਈਆਂ ਜੀ। ਬਹੁਤ ਜ਼ਿਆਦਾ ਗਾਹ ਜਿਹਾ ਪਿਆ ਪਿਆ ਸੀ ਆ ਬਰਾਂਡੇ ਦੇ ਵਿੱਚ। ਸਾਰਿਆਂ ਤੋਂ ਪਹਿਲਾਂ ਮੈਂ ਅੱਜ ਇਹ ਬਰਾਂਡਾ ਹੀ ਸਾਫ਼ ਕੀਤਾ ਜੀ। ਗੱਡੀ ਖੜ੍ਹਾਈ ਹੋਈ ਸੀ ਆਪਾਂ ਆਪਣੇ ਗੁਆਂਢੀਆਂ ਦੇ ਘਰੇ, ਤੇ ਮੈਂ ਕਿਹਾ ਚਲੋ ਸਾਫ਼ ਸਫਾਈ ਕਰਦਾ ਮੈਂ ਨਾ, ਠੀਕ ਹੈ ਜੀ। ਹੋਰ ਮੈਂ ਕਰਤਾ ਸੀਗਾ ਸਾਫ਼। ਉੱਧਰੋਂ ਦੇਖੋ ਸਾਡੇ ਡੌਗੀ ਨੇ ਜਿਹੜਾ ਕੂਲਰ 'ਚ ਆ ਨਾ ਕੱਪੜਾ ਸੀ ਨਾ, ਉਹ ਵੀ ਕੱਢ ਦਿੱਤਾ। ਤੇ ਉਰੇ ਜੀ ਜਦੋਂ ਮੈਂ ਸਵੇਰੇ ਉੱਠ ਕੇ ਦੇਖਿਆ ਨਾ, ਟਾਈਮ ਪੀਸ ਦਾ ਸੈੱਲ ਆ ਜਿਹੜਾ ਖਤਮ ਹੋ ਗਿਆ ਸੀ, ਖੜ੍ਹਾ ਸੀਗਾ ਟਾਈਮ ਪੀਸ। ਹਰਮਨ ਗਿਆ ਸੀਗਾ ਦੁੱਧ ਲੈਣ ਤੇ ਮੈਂ ਉਹ ਤੋਂ ਮੰਗਵਾ ਲਿਆ ਸੀਗਾ ਸੈੱਲ, ਕਿਉਂਕਿ ਟਾਈਮ ਦੇਖਣਾ ਹੁੰਦਾ ਜਦੋਂ, ਉਦੋਂ ਨਿਗਾਹ ਹਮੇਸ਼ਾ ਹੀ ਆਪਣੇ ਟਾਈਮ ਪੀਸ ਵੱਲ ਜਾਂਦੀ ਆ। ਤੇ ਹਰਮਨ ਲਿਆਇਆ ਸੀਗਾ ਇਹ ਸੈੱਲ, ਤੇ ਮੈਂ ਕਿਹਾ ਚਲੋ ਪਾ ਦਿੰਦੀ ਹਾਂ ਮੈਂ ਸੈੱਲ ਨੂੰ ਇਹਦੇ ਵਿੱਚ, ਟਾਈਮ ਪੀਸ ਦੇ ਵਿੱਚ, ਹੈ ਨਾ। ਟਾਈਮ ਹੋ ਚੁੱਕਿਆ ਸੀਗਾ ਜੀ ਆਪਣਾ ਉਰੇ 8:15 ਹੋ ਚੁੱਕੇ ਸੀਗੇ, ਨਹੀਂ ਸੌਰੀ, 8:30 ਹੋ ਚੁੱਕੇ ਸੀਗੇ। ਤੇ ਮੈਂ ਵਿਹੜੇ ਦੀ ਸਫਾਈ ਵਗੈਰਾ ਸਾਰੀ ਕਰ ਆਈ ਸੀਗੀ, ਹੈ ਨਾ, ਕਿ ਢੇਰੀਆਂ ਲਾ ਆਈ ਸੀਗੀ ਕੂੜੇ ਦੀਆਂ। ਮੈਂ ਕਿਹਾ ਚਲੋ ਮੈਂ ਬਾਅਦ 'ਚ ਆ ਕੇ ਚੱਕਦੀ ਹਾਂ, ਪਹਿਲਾਂ ਮੈਂ ਸੈੱਲ ਪਾ ਦਾਂ, ਹੈ ਨਾ। ਤੇ ਮੈਂ ਸੈੱਲ ਪਾ ਰਹੀ ਸੀਗੀ ਉਰੇ ਆਪਣਾ ਟਾਈਮ ਪੀਸ ਦੇ ਵਿੱਚ, ਠੀਕ ਹੈ ਜੀ। ਤੇ ਮੈਂ ਨਾ ਟਾਈਮ ਸੀ ਜਿਹੜਾ ਮਤਲਬ ਹੋਏ ਤਾਂ ਹੈਗੇ ਸੀ 8:15, ਤੇ ਮੈਂ 5-10 ਮਿੰਟ ਅੱਗੇ ਹੀ ਕਰਤਾ ਸੀਗਾ, ਠੀਕ ਹੈ ਜੀ। ਅੱਗੇ ਜਦੋਂ ਹਰਮਨ ਉਹਨੇ ਛੋਟੇ ਛੋਟੇ ਹੁੰਦੇ ਸੀ ਨਾ ਬੱਚੇ, ਉਦੋਂ ਮੈਂ ਟਾਈਮ ਪੀਸ ਮਤਲਬ 15 ਮਿੰਟ ਅੱਗੇ ਕਰ ਦਿੰਦੀ ਸੀ ਟਾਈਮ ਨੂੰ, ਕਿਉਂਕਿ ਬੱਚਾ ਜਦੋਂ ਉੱਠਦਾ ਨਹੀਂ ਹੁੰਦਾ ਸੀ ਨਾ, ਛੋਟੇ ਛੋਟੇ ਹੁੰਦੇ, ਫਿਰ ਮੈਂ ਅੱਗੇ ਤਾਂ ਕਰ ਦਿੰਦੀ ਸੀ। ਫਿਰ ਮੈਂ ਉਹਨਾਂ ਨੂੰ ਕਹਿ ਦਿੰਦੀ ਸੀ ਵੀ ਬੱਸ ਲੰਘੂ ਤੁਹਾਡੇ ਸਕੂਲ ਵਾਲੀ, ਫਿਰ ਉਹ ਭੱਜ ਕੇ ਉੱਠ ਖੜ੍ਹਦੇ ਸੀ। ਫਿਰ ਇਹਦਾ ਫਾਇਦਾ ਇਹ ਸੀਗਾ ਮੈਨੂੰ ਵੀ 15 ਮਿੰਟ ਪਹਿਲਾਂ ਵੀ ਰੈਡੀ, ਰੋਟੀ ਪਾਣੀ ਖਾ ਕੇ ਤਿਆਰ ਹੋ ਕੇ ਸਕੂਲ ਨੂੰ ਖੜ੍ਹ ਜਾਂਦੇ ਸੀ ਜੀ। ਕਿਉਂ ਮੈਂ ਵੀ ਚਲੋ ਟਾਈਮ ਦੇ ਨਾਲ ਇਹਨਾਂ ਨੂੰ ਰੈਡੀ ਕਰਕੇ ਸਕੂਲ ਨੂੰ ਰੋਟੀ ਪਾਣੀ ਖਵਾ ਕੇ, ਹੈ ਨਾ, ਬੱਚੇ ਨੂੰ ਐਂ ਹੁੰਦਾ ਮਾਵਾਂ ਨੂੰ ਵੀ ਬੱਚੇ ਭੁੱਖੇ ਨਾ ਜਾਣ ਸਕੂਲ ਦੇ ਵਿੱਚ। ਜਦੋਂ ਟਾਈਮ ਮੇਰੇ ਕੋਲ 15 ਮਿੰਟ ਐਕਸਟਰਾ ਹੁੰਦਾ ਸੀ, ਫਿਰ ਮੈਂ ਇਹਨਾਂ ਨੂੰ ਆਰਾਮ ਨਾਲ, ਹੈ ਨਾ, ਤਿਆਰ ਕਰਕੇ, ਰੋਟੀ ਪਾਣੀ ਖਵਾ ਕੇ, ਬੱਸ ਸਕੂਲ ਨੂੰ ਤਿਆਰ ਕਰਕੇ ਮਤਲਬ ਖੜ੍ਹਾ ਦਿੰਦੀ ਸੀ ਇਹਨਾਂ ਨੂੰ ਵੀ ਬੱਸ ਆਉਣ 'ਚ ਪੁੱਤ ਉਹ ਰਹਿੰਦਾ। ਫਿਰ ਇਹ ਵੇਟ ਕਰੀ ਜਾਂਦੇ ਬੱਸ ਦੀ ਵੀ ਮੰਮੀ ਬੱਸ ਨਹੀਂ ਆਈ, ਬੱਸ ਨਹੀਂ ਆਈ। ਫਿਰ ਮੈਂ ਹੱਸਣ ਲੱਗ ਜਾਂਦੀ, ਬਟ ਫਿਰ ਵੀ ਇਹਨਾਂ ਨੂੰ ਪਤਾ ਲੱਗ ਜਾਂਦਾ ਸੀਗਾ ਵੀ ਹਾਂ ਮੰਮੀ ਨੇ ਨਾ ਕੁਛ ਨਾ ਕੁਛ ਕੀਤਾ ਹੋਇਆ ਵੀ ਜਿਹੜਾ ਬੱਸ ਦਾ ਟਾਈਮ 'ਤੇ ਹੈ ਨਾ ਵੀ ਅਸੀਂ ਪਹਿਲਾਂ ਤਿਆਰ ਹੋ ਜਾਂਦੇ ਹਾਂ।
ਫਿਰ ਇਹਨਾਂ ਨੂੰ ਪਤਾ ਲੱਗ ਹੀ ਜਾਂਦਾ ਸੀ, ਮੰਮੀ ਜਿਹੜਾ ਟਾਈਮ ਆ ਨਾ ਤੁਸੀਂ ਅੱਗੇ ਕੀਤਾ ਹੋਇਆ। ਫਿਰ ਮੈਂ ਇਹਨਾਂ ਨੂੰ ਦੱਸਦੀ ਹੁੰਦੀ ਵੀ ਪੁੱਤ ਹਮੇਸ਼ਾ ਟਾਈਮ ਦੇ ਅਨੁਸਾਰ ਹੈ ਨਾ, ਆਪਾਂ ਟਾਈਮ ਲਈ ਖੜ੍ਹਦੇ ਹਾਂ, ਬਟ ਟਾਈਮ ਆਪਣੇ ਨਾਲ ਲਈ ਕਦੇ ਵੀ ਨਹੀਂ ਖੜ੍ਹਦਾ ਹੈ ਨਾ। ਮੈਂ ਟਾਈਮ ਪੀਸ ਆ ਜਿਹੜਾ 10-15 ਮਿੰਟ ਅੱਗੇ ਕੀਤਾ ਹੋਇਆ, ਇਹ ਤਾਂ ਕੀਤਾ ਹੋਇਆ ਵੀ ਜਦੋਂ ਤੁਸੀਂ ਟਾਈਮ ਪੀਸ ਵੱਲ ਝਾਕ ਝਾਕ ਕੇ ਨਾ, ਜਦੋਂ ਤੁਹਾਨੂੰ ਉਠਾਲਦੀ ਹਾਂ ਸਵੇਰੇ ਵੀ ਉੱਠੋ ਤੁਸੀਂ ਸਕੂਲ ਜਾਣਾ, ਤੁਸੀਂ ਉੱਠਦੇ ਨਹੀਂ। ਫਿਰ ਤੁਸੀਂ ਟਾਈਮ ਕੰਨੀ ਦੇਖ ਦੇਖ ਕੇ ਪੈ ਜਾਂਦੇ ਹੋ ਵੀ ਹਜੇ ਮੰਮੀ ਇੰਨਾ ਟਾਈਮ ਪਿਆ, ਇੰਨਾ ਪਿਆ। ਮੈਂ 15 ਮਿੰਟ ਤਾਂ ਅੱਗੇ ਕੀਤਾ ਸੀ ਵੀ ਹੁਣ ਤੁਸੀਂ ਝੱਟ ਉੱਠ ਜਾਂਦੇ ਹੋ ਵੀ ਸਾਡੀ ਬੱਸ ਨਾ ਕਿਤੇ ਸਕੂਲ ਵਾਲੀ ਲੰਘ ਜੇ, ਵੈਨ, ਹੈ ਨਾ। ਤਾਂ ਪੁੱਤ ਮੈਂ ਟਾਈਮ ਪੀਸ, ਮਤਲਬ ਟਾਈਮ ਆ ਜਿਹੜਾ 15 ਮਿੰਟ ਅੱਗੇ ਕੀਤਾ ਸੀ, ਕਿਉਂਕਿ ਇਹਦਾ ਫਾਇਦਾ ਬੱਚਿਆਂ ਨੂੰ ਵੀ ਸੀ ਅਤੇ ਮੈਨੂੰ ਵੀ ਸੀ, ਠੀਕ ਜੀ, ਤਾਂ ਕੀਤਾ ਸੀ ਜੀ ਮੈਂ ਅੱਗੇ। ਅਤੇ ਉਹ ਹੱਸਣ ਲੱਗ ਜਾਂਦੇ ਸੀ ਜਵਾਕ। ਚਲੋ ਜੀ ਹੁਣ ਤਾਂ ਸੁੱਖ ਨਾਲ ਵੱਡੇ ਹੋ ਗਏ ਨੇ। ਉੱਧਰ ਨਹੀਂ, ਜਿਹੜੇ ਆਹ ਬੈੱਡ ਸੀ ਉੱਧਰਲੇ ਰੂਮ ਦੇ ਵਿੱਚ ਸੀਗੇ ਅਤੇ ਉੱਧਰਲੇ ਬੈੱਡ ਸੀਗੇ ਉਹ ਇੱਧਰਲੇ ਰੂਮ ਦੇ ਵਿੱਚ ਸੀਗੇ। ਮੈਂ ਚੇਂਜ ਕਰਤੇ ਇੱਧਰ ਉੱਧਰ ਉਹ 'ਚ ਹਰਮਨ ਦੇ ਕਹਿਣ 'ਤੇ, ਠੀਕ ਹੈ ਜੀ। ਚਲੋ ਮੈਂ ਸਾਂਭਦੀ ਹਾਂ ਕੱਪੜੇ, ਜਿਹੜੇ ਸਟਿਚਿੰਗ ਕਰਨ ਦੇਣੇ ਨੇਗੇ ਉਹ ਅਲੱਗ ਕੱਢਦੀ ਹਾਂ, ਜਿਹੜੇ ਨਹੀਂ ਜ਼ਰੂਰਤ ਦੇ ਉਹਨਾਂ ਨੂੰ ਸਾਂਭ ਦਿੰਦੀ ਹਾਂ, ਠੀਕ ਹੈ ਜੀ। ਤੇ ਟਾਈਮ ਹੋ ਚੁੱਕਿਆ ਸਵੇਰ ਦਾ। ਮੇਰੇ ਨਾਲ ਕੱਲ੍ਹ ਪਤਾ ਕੀ ਹੋਇਆ ਜੀ? ਕੱਲ੍ਹ ਮੈਂ ਇੰਨਾ ਵਧੀਆ ਵਲੌਗ ਬਣਾਇਆ, ਇੰਨਾ ਵਧੀਆ ਵਲੌਗ ਬਣਾਇਆ, ਉਹ ਨਾ ਆਪਣਾ ਫੋਨ ਆ ਜਿਹੜਾ ਆਪਣਾ ਇੰਨਾ ਮਤਲਬ ਭਰ ਗਿਆ ਸੀਗਾ ਫੋਨ, ਹੈ ਨਾ, ਅਪਲੋਡ ਨਹੀਂ ਹੋ ਰਿਹਾ, ਅਪਲੋਡ ਨਹੀਂ ਮਤਲਬ ਕੀ ਕਹਿੰਦੇ ਉਹਨੂੰ, VN ਦੇ ਵਿੱਚ ਜਾ ਕੇ ਕਰ ਰਹੀ ਸੀ ਆਪਣੇ ਵਲੌਗ ਨੂੰ ਨਾ, ਉੱਥੇ ਹੋ ਹੀ ਨਹੀਂ ਰਿਹਾ ਸੀ, ਹੋ ਹੀ ਨਹੀਂ ਰਿਹਾ ਸੀ। ਉੱਧਰੋਂ ਤਾਂ ਮੈਂ ਹਰਮਨ ਤੋਂ ਗੈਲਰੀ ਦੇ ਵਿੱਚ ਸਾਰਾ ਕੁਛ ਡਿਲੀਟ ਕਰਵਾਤਾ ਵੀ ਮੈਂ ਚੱਲ ਉੱਧਰ VN 'ਚ ਕਰ ਲਿਆ ਵੀ ਤੂੰ ਗੈਲਰੀ 'ਚੋਂ ਡਿਲੀਟ ਕਰ ਦੇ, ਹੈ ਨਾ। VN 'ਚ ਚਲਿਆ ਗਿਆ ਮੇਰਾ, ਉੱਧਰ ਰਹਿ ਜਾਊਗਾ ਵਲੌਗ। ਬਟ ਚਲੋ ਇੰਨਾ ਗੈਲਰੀ 'ਚੋਂ ਵੀ ਅਸੀਂ ਉਡਾਤਾ ਵਲੌਗ ਨੂੰ, ਵੀਡੀਓ ਬਣੀ ਬਣਾਈ, ਇੰਨੀ ਮਿਹਨਤ ਕੀਤੀ ਕੱਲ੍ਹ, ਤੇ ਫਿਰ ਵੀ ਨਾ ਉਹ ਹੋਵੇ, ਹੈ ਨਾ, VN ਤੇ ਵਲੌਗ ਵੀਡੀਓ ਆਪਣੀ, ਫਿਰ ਇੰਨਾ ਮਨ ਦੁਖੀ ਹੋਇਆ। ਫਿਰ ਪੰਜ ਛੇ ਵਾਰ ਅਸੀਂ ਕੀਤਾ, ਨਹੀਂ ਹੋਇਆ। ਹਰਮਨ ਕਹਿੰਦਾ, ਮੰਮੀ ਤੇਰਾ ਫੋਨ ਇੰਨਾ ਵੀ ਭਰ ਗਿਆ, ਸਪੇਸ ਨਹੀਂ ਹੈਗੀ, ਹੈ ਨਾ, ਤੇ ਉਹ VN ਵੀ ਕਿਵੇਂ ਕਰੇ, ਹੈ ਨਾ। ਉਹ ਮੇਰੇ ਦਿਮਾਗ 'ਚ ਨਾ ਰਿਹਾ ਵੀ ਗੈਲਰੀ 'ਚ ਵੀ ਫੋਟੋਆਂ ਅਸੀਂ ਉਡਾਤੀਆਂ ਸਾਰੀ ਵੀਡੀਓ, ਤੇ VN ਵੀ ਮੈਂ ਉਡਾਤੀ ਸਾਰੀ, ਹੈ ਨਾ। ਬਾਅਦ 'ਚੋਂ ਇੰਨਾ ਮੱਥਾ ਮਾਰਿਆ ਵੀ ਜੀ ਫੋਨ ਦੇ ਵਿੱਚ ਕਿਸੇ ਪਾਸੇ ਮੇਰਾ ਵਲੌਗ ਬਣਿਆ ਬਣਾਇਆ ਨਿਕਲ ਜੇ, ਹੈ ਨਾ, ਨਿਕਲਿਆ ਨਹੀਂ ਨਿਕਲਿਆ, ਇੰਨਾ ਮੂਡ ਖਰਾਬ ਹੋਇਆ ਰਾਤ, ਹੈ ਨਾ। ਫਿਰ ਹਰਮਨ ਕਹਿੰਦਾ, ਕੋਈ ਨਾ ਮੰਮੀ, ਕੱਲ੍ਹ ਨੂੰ ਤੂੰ ਨਵਾਂ ਬਣਾ ਲਈ, ਛੱਡ ਕੋਈ ਨਾ, ਇਹੋ ਜਿਹਾ ਵਲੌਗ ਕਿਸੇ ਦਿਨ ਫੇਰ ਬਣਾ ਲਈ, ਹੈ ਨਾ, ਐਵੇਂ ਦਾ। ਮੈਂ ਕਿਹਾ ਚੱਲ ਠੀਕ ਆ, ਪਰ ਇਹ ਮਿਹਨਤ ਬਹੁਤ ਜ਼ਿਆਦਾ ਲੱਗਦੀ ਹੈ ਨਾ YouTube ਤੇ, ਜਦੋਂ ਆਪਾਂ ਵਲੌਗ ਵੀਡੀਓ ਐਡੀਟਿੰਗ ਕਰਕੇ ਪਾਉਂਦੇ ਹਾਂ, ਬਹੁਤ ਜ਼ਿਆਦਾ ਮਿਹਨਤ ਲੱਗਦੀ ਆ। ਇੱਕ ਦਿਨ ਆਪਾਂ ਵੀਡੀਓ ਪਾ ਦਿੰਦੇ ਹਾਂ, ਦੂਜੇ ਦਿਨ ਨੂੰ ਆਪਾਂ ਨੂੰ ਇਹ ਸਟ੍ਰੈਸ ਰਹਿੰਦਾ ਦਿਮਾਗ ਤੇ ਵੀ ਹਾਂ, ਦੂਜੇ ਦਿਨ ਨੂੰ ਆਪਾਂ ਕਿਵੇਂ ਵਲੌਗ ਕਿਹੜੇ ਹਿਸਾਬ ਦਾ ਪਊਗਾ, ਹੈ ਨਾ, ਕਿਉਂਕਿ ਇੱਕ ਤਾਂ ਰੋਜ਼ ਰੋਜ਼ ਆਪਾਂ ਪਾ ਵੀ ਨਹੀਂ ਸਕਦੇ ਹੈਗੇ। ਹਰਮਨ, ਮਾੜਾ ਜਿਹਾ ਦੇਖੀ ਪੁੱਤ ਆ ਕੇ ਇੱਧਰ ਨੂੰ, ਵੀਡੀਓ ਸਹੀ ਬਣਦੀ ਆ, ਦੇਖੀ।
ਤੇ ਜੀ ਇਸ ਕਰਕੇ ਨਹੀਂ ਮੈਂ ਉਹ ਆਪਦਾ ਕੱਲ੍ਹ ਵਾਲੀ ਵੀਡੀਓ ਵਲੌਗ ਸੀਗਾ ਜਿਹੜਾ ਮੇਰਾ, ਉਹਨੂੰ ਮੈਂ ਐਡੀਟਿੰਗ ਸਾਰਾ ਕੁਛ ਹੀ ਮਤਲਬ ਕਰਤਾ ਸੀਗਾ ਹਨਾ, ਐਡੀਟਿੰਗ ਵਗੈਰਾ ਕਰਕੇ ਸਾਰਾ ਕੁਛ ਹੀ ਕਰ ਲਿਆ ਸੀਗਾ। ਤੇ ਆਪਣਾ ਹੁਣ ਮੈਂ ਅੱਜ ਅਪਲੋਡ ਕਰ ਦਿੰਦੀ ਉਹਨੂੰ 12 ਵਜੇ, ਬਟ ਚਲੋ ਕੋਈ ਗੱਲ ਨਹੀਂ ਹਨਾ। ਆਹ ਤਾਂ ਇਹ ਪੌਣੇ ਨੇ, ਪੌਣੇ ਲਿਆਂਦੇ ਸੀਗੇ, ਇਹਨਾਂ ਨੂੰ ਅੱਜ ਪਾਣੀ ਰਾਹੀਂ ਕੱਢਦੀ ਹਾਂ, ਕਿਉਂਕਿ ਦੁਕਾਨਾਂ ਤੇ ਬਹੁਤ ਟਾਈਮ ਦੇ ਪਏ ਹੁੰਦੇ ਨੇ। ਕੱਲ੍ਹ ਨਾ ਇਹ ਇੰਨਾ ਖਲਾਰਾ ਪਿਆ ਪਿਆ ਸੀ ਬੈੱਡ ਤੇ, ਮੈਂ ਮੋਟਾ ਮੋਟਾ ਜਿਹਾ ਚੱਕਤਾ, ਮੈਂ ਕਿਹਾ ਚਲੋ ਬਾਕੀ ਫਿਰ ਮੈਂ ਬਾਅਦ 'ਚ ਹੀ ਕਰੂੰਗੀ ਹਨਾ। ਜਿੱਥੋਂ ਸੂਟ ਸਟਿਚਿੰਗ ਕਰਾਉਣੀ ਹੁੰਦੀ ਆ, ਉਹਨਾਂ ਨੇ ਜਾਣਾ ਜੀ ਅੰਮ੍ਰਿਤਸਰ ਸਾਹਿਬ ਜੀ, ਗੁਰੂ ਦੀ ਨਗਰੀ ਮੱਥਾ ਟੇਕ ਕੇ ਆਉਣਾ। ਉਹ ਆਏ ਸੰਡੇ ਜਾਂਦੇ ਹੁੰਦੇ ਨੇ ਹਨਾ, ਤੇ ਉਹਨਾਂ ਨੇ ਆ ਜਾਣਾ ਜੀ ਮੰਗਲਵਾਰ ਨੂੰ, ਫਿਰ ਦੇ ਕੇ ਆਉਣਾ ਉਹਨਾਂ ਨੂੰ ਸਿਉਂ ਕੇ, ਠੀਕ ਹੈ ਜੀ। ਜਿਹੜੇ ਜਿਹੜੇ ਮੈਂ ਹੁਣ ਸਟਿਚਿੰਗ ਕਰਵਾਉਣੀ ਆ, ਉਹਨਾਂ ਨੂੰ ਮੈਂ ਅਲੱਗ ਕਰਦੀ ਹਾਂ। ਇਹ ਗੁੜੀਆ ਦੇ ਨੇ। ਬਾਕੀ ਜਿਹੜੇ ਕੋਟਨ ਦੇ ਨੇ ਹਨਾ, ਉਹਨਾਂ ਨੂੰ ਪਹਿਲਾਂ ਮੈਂ ਧੋ ਕੇ ਉਹ ਕਰੂੰਗੀ, ਕਿਉਂ ਬਾਅਦ ਦੇ ਵਿੱਚ ਜਦੋਂ ਜਿੰਨਾ ਕੁ ਵੀ ਮਤਲਬ ਕੋਈ ਕੱਪੜੇ ਨੇ ਕੋਟਨ ਦੇ ਨੇ, ਚੜ੍ਹਨਾ ਹੁੰਦਾ, ਕੋਈ ਰੰਗ ਵਗੈਰਾ ਉਤਰਦਾ ਨਾ, ਇੱਕ ਵਾਰ 'ਚ ਹੀ ਉਤਰ ਜੂਗਾ, ਫਿਰ ਬਾਅਦ ਦੇ ਵਿੱਚ ਨਹੀਂ ਆਪਾਂ ਨੂੰ ਕੋਈ ਟੈਨਸ਼ਨ ਬਾਜੀ ਰਹਿੰਦੀ ਹੈਗੀ। ਇਹ ਵੀ ਮੈਂ ਦਿਖਾਉਂਗੀ ਜੀ ਵੀਡੀਓ ਦੇ ਵਿੱਚ ਵੀ ਕਿਹੜੇ ਹਿਸਾਬ ਨਾਲ ਮੈਂ ਪਹਿਲਾਂ ਇਹਨਾਂ ਨੂੰ 5-10 ਮਿੰਟ ਭਿਉਂ ਕੇ ਰੱਖੂੰਗੀ ਪਾਣੀ ਦੇ ਵਿੱਚ ਹਨਾ। ਇਹ ਮੇਰਾ ਹੈ, ਆਹ ਵੀ ਮੇਰਾ ਹੀ, ਕਿਉਂਕਿ ਮੈਚਿੰਗ ਮੈਨੂੰ ਜ਼ਿਆਦਾ ਵਧੀਆ ਲੱਗਦੀ ਆ। ਤੇ ਇੱਕ ਆਹ ਸੀਗਾ ਇਹ, ਇਹ ਹੈਗੇ ਨੇ ਕੋਟਨ ਦੇ ਹਨਾ, ਇਹਨਾਂ ਨੂੰ ਮੈਂ ਪਾਣੀ 'ਚ ਧੋ ਕੇ ਉਹ ਕਰੂੰਗੀ ਪਹਿਲਾਂ, ਫੇਰ ਸਟਿਚਿੰਗ ਕਰਨੀ ਦਊਂਗੀ, ਠੀਕ ਹੈ ਜੀ। ਇੱਕ ਅਸੀਂ ਲੈ ਲਿਆ ਮਾਵਾਂ ਧੀਆਂ ਨੇ ਸੇਮ ਸੇਮ, ਦਿਖਾਵਾਂ ਤੁਹਾਨੂੰ ਸੂਟ। ਹਾਂ, ਆਹ ਮਾਵਾਂ ਧੀਆਂ ਦਾ ਦੋ ਸੂਟ ਹੋ ਗਏ ਜੀ, ਦੋ। ਇੱਕ ਜਿਹੜਾ ਮੈਂ ਕਹਿੰਦੀ ਸੀ ਚੇਂਜ ਕਰਨ ਨੂੰ ਹਨਾ, ਉਹ ਚੇਂਜ ਕਰਿਆ ਆਂਦਾ ਕੱਲ੍ਹ, ਤੇ ਆਹ ਲੈ ਆਂਦੇ। ਇੱਕ ਮੇਰੀ ਆਪਣੀ ਬੇਟੀ ਦਾ ਹੋ ਗਿਆ ਹਨਾ, ਤੇ ਇੱਕ ਮੇਰਾ ਹੋ ਗਿਆ ਹਨਾ। ਸਾਡੀ ਸੇਮ ਸੇਮ ਮੈਚਿੰਗ ਹੋ ਗਈ। ਪਹਿਲਾਂ ਰਮਨ ਨਾਲ ਹੁੰਦੀ ਸੀ ਤੇ ਹੁਣ ਕਮਲ ਨਾਲ ਹੋਣ ਲੱਗ ਗਈ ਮੈਚਿੰਗ, ਠੀਕ ਹੈ ਜੀ।
ਠੀਕ ਹੈ ਲੋਅਰ ਟੀ-ਸ਼ਰਟ?
ਹਾਂ ਹਾਂ, ਸੋਹਣੀ ਆ ਪੁੱਤ। ਨਹਾ ਲਿਆ, ਧੋ ਲਿਆ, ਵਿਹਲਾ ਸਾਰਾ ਦਿਨ ਹਨਾ। ਛੁੱਟੀਆਂ ਹੋ ਗਈਆਂ ਨੇ ਜੀ ਬੱਚਿਆਂ ਨੂੰ। ਕੱਲ੍ਹ ਮੈਂ ਇੰਨਾ ਸੋਹਣੀ ਵੀਡੀਓ ਪਤਾ ਕੀ ਬਣਾਈ ਸੀ, ਜਿਹੜਾ ਇਹਨੇ ਮੇਰੇ ਤੋਂ ਖਾਣ ਨੂੰ ਮੰਗਿਆ ਸੀ, ਉਹਦੇ ਤੇ ਵੀਡੀਓ ਬਣਾਈ ਸੀਗੀ ਮੈਂ। ਤੇ ਚਲੋ ਕੋਈ ਗੱਲ ਨਹੀਂ, ਦੁਬਾਰੇ ਬਣਾਉਂਗੀ ਹਨਾ। ਮਿਹਨਤ ਆਪਣੀ ਜਾਰੀ ਹੈ ਜੀ, ਸਪੋਰਟ ਕਰਨੀ ਹੈ ਭੈਣ ਭਾਈਆਂ ਨੇ ਸਾਰਿਆਂ ਨੇ ਹਨਾ।
ਕਿਉਂਕਿ ਐਵੇਂ ਹੈ, ਘਰੇ ਬੈਠੇ ਵੀ ਬੰਦਾ ਕੀ ਕਰੇ, ਘਰ ਵਾਲੇ ਨੇ ਉਹ ਆਪਦੇ ਕੰਮ ਤੇ ਚਲੇ ਜਾਂਦੇ ਨੇ, ਬੱਚਾ ਉਹ ਆਪਦੇ ਸਕੂਲ ਚਲੇ ਜਾਂਦਾ ਨਾ, ਤੇ ਸਾਰਾ ਦਿਨ ਵਿਹਲੀ ਮੈਂ ਬੋਰ ਹੋ ਜਾਂਦੀ ਸੀ। ਮੈਨੂੰ ਲੱਗਿਆ ਵੀ ਚਲੋ ਹਨਾ, ਸਾਰੀਆਂ ਭੈਣਾਂ ਬਣਾਉਂਦੀਆਂ ਨੇ YouTube ਤੇ ਵੀਡੀਓ, ਆਪਾਂ ਤਾਂ ਘਰ ਦੀ ਆਪਣੀ ਫੈਮਿਲੀ ਨਾਲ ਬਣਾਉਂਦੇ ਆ ਹਨਾ, ਤੇ ਆਪਾਂ ਵੀ ਬਣਾ ਲੈਂਦੇ ਆ। ਜਦੋਂ ਆਪਣੀ ਫੈਮਿਲੀ ਆਪਣੇ ਨਾਲ, ਫਿਰ ਆਪਾਂ ਨੂੰ ਕਾਹਦਾ ਡਰ ਆ। ਫੈਮਿਲੀ ਤੇ ਭੈਣ ਭਾਈਆਂ ਦੀ ਸਪੋਰਟ ਬਹੁਤ ਜ਼ਰੂਰੀ ਹੁੰਦੀ ਹੈ ਆਪਾਂ ਨੂੰ, ਸਾਰੇ ਭੈਣ ਭਾਈਆਂ ਦੀ ਸਪੋਰਟ, ਠੀਕ ਹੈ ਜੀ। ਤੇ ਆਹ ਸੂਟ ਵੀ ਸਟਿਚਿੰਗ ਕਰਨੇ ਦਊਂ, ਬਟ ਇਹਦੀ ਆਊਗੀ ਹਜੇ ਲਾਈਨਿੰਗ। ਹੁਣ ਲਾਈਨਿੰਗ ਪਤਾ ਨਹੀਂ ਉਰੋਂ ਪਿੰਡੋਂ ਮਿਲੂਗੀ, ਦੁਕਾਨ ਹੈਗੀ ਆ, ਪਤਾ ਨਹੀਂ। ਚਲੋ ਕੋਈ ਗੱਲ ਨਹੀਂ, ਜਿਸ ਦਿਨ ਲਾਈਨਿੰਗ ਲਿਆਵਾਂਗੇ ਹਨਾ, ਚੁੰਨੀਆਂ ਵੀ ਨਾਲੇ ਰੰਗਣੀਆਂ ਰੰਗਾ ਲਿਆਵਾਂਗੇ, ਕੰਮ ਨਿਬੜ ਜੂਗਾ ਚੁੰਨੀਆਂ ਦਾ ਤੇ ਲਾਈਨਿੰਗ ਦਾ, ਠੀਕ ਹੈ ਜੀ। ਇੰਨਾ ਜਿਹੜੀ ਭੈਣ ਤੋਂ ਸਵਾਉਣੇ ਨੇ, ਆਹ ਸਿਉਂ ਦੂਗੀ ਭੈਣ। ਇਹਨਾਂ ਨੂੰ ਅੱਜ ਮੈਂ ਤਿੰਨ ਸੂਟਾਂ ਨੂੰ, ਇੱਕ ਦੋ ਚੁੰਨੀਆਂ ਪਈਆਂ ਨੇ ਕੋਟਨ ਦੀਆਂ, ਉਹਨਾਂ ਨੂੰ ਨਾ ਪਾਣੀ 'ਚ ਭਿਉਂ ਕੇ ਰੱਖਦੀ ਹਾਂ, ਠੀਕ ਹੈ ਜੀ, ਫਿਰ ਨਾ ਸੁੱਕਣੇ ਪਾ ਦੂੰ। ਹੁਣ ਬਟ ਸਵੇਰ ਦਾ ਵੇਲਾ ਨਾ, ਧੁੱਪ ਬਹੁਤ ਤੇਜ਼ ਹੋ ਜਾਣੀ ਆ। ਸੋਚਦੀ ਹਾਂ ਮੈਂ ਸ਼ਾਮ ਨੂੰ ਇਹ ਕਰਾਂ ਕੰਮ, 3 ਕੁ ਵਜੇ ਹਨਾ ਧੋ ਦੂੰਗੀ ਇਹਨਾਂ ਨੂੰ। ਜ਼ਿਆਦਾ ਧੁੱਪ ਜਿਹੇ 'ਚ ਨਹੀਂ, ਕੋਟਨ ਦੇ ਕੱਪੜੇ ਹੋਏ ਇਹ ਮੈਂ ਕਦੇ ਵੀ ਇੰਨੀ ਜ਼ਿਆਦਾ ਧੁੱਪ 'ਚ ਨਹੀਂ ਪਾਉਂਦੀ ਹੈਗੀ। ਜੇ ਸੁਕਾਉਣੇ ਵੀ ਆ ਤਾਂ ਪੁੱਠੇ ਕਰਕੇ, ਕਿਉਂਕਿ ਜਿਹੜੀ ਕੋਟਨ ਹੁੰਦੀ ਹੈ ਇਹਦਾ ਰੰਗ ਬਹੁਤ ਛੇਤੀ ਹੁੰਦਾ। ਆਹ ਹੋ ਗਏ ਚਾਰ ਸੂਟ, ਸੂਟ ਤਾਂ ਹੋਰ ਵੀ ਸੀਗੇ ਸਮਾਉਣ। ਅੱਛਾ, ਇੱਕ ਆਹ ਰਹਿ ਗਿਆ, ਸੌਰੀ ਸੌਰੀ ਸੌਰੀ, ਭੁੱਲ ਗਈ ਸੀ। ਆਹ ਠੀਕ ਹੈ ਜੀ। ਇਹ ਆ ਇੱਕ ਸੂਟ ਅੰਦਰ ਪਿਆ, ਉਹਨੂੰ ਨਹੀਂ ਮੈਂ ਧੋਊਂਗੀ ਕਿਉਂਕਿ ਉਹ ਹੈਗਾ ਜੀ ਆਪਣਾ ਵਧੀਆ ਚ, ਮਤਲਬ ਵਧੀਆ ਚ ਵੀ ਨਹੀਂ, ਕੋਟਨ ਨਹੀਂ ਹੈਗੀ, ਥੋੜ੍ਹੀ ਜਿਹਾ ਉਹ ਹੋਰ ਕੱਪੜਾ ਹੈ, ਉਹਨੂੰ ਧੋਣ ਦੀ ਜ਼ਰੂਰਤ ਨਹੀਂ ਹੈਗੀ ਪਹਿਲਾਂ ਸਿਉਣ ਤੋਂ। ਤੇ ਇਹ ਚਾਰ ਸੂਟ ਮੈਂ ਤੇ ਧੋ ਕੇ ਸੁੱਟ ਦੂੰਗੀ, ਠੀਕ ਹੈ ਜੀ। ਇੱਕ ਚੀਜ਼ ਹੋਰ ਦਿਖਾਉਂਦੀ ਹਾਂ ਮੈਂ ਤੁਹਾਨੂੰ। ਹੁਣ ਮੈਂ ਇਹਨਾਂ ਨੂੰ ਨਾ ਕੀ ਕਰਾਂ, ਕੀ ਕਰਾਂ, ਮੈਂ ਹੁਣ ਇਹਨਾਂ ਨੂੰ ਇੱਕ ਲਿਫਾਫੇ ਦੇ ਵਿੱਚ ਪਾ ਕੇ ਰੱਖ ਦਿੰਦੀ ਹਾਂ ਜਿਹੜੇ ਸਮਾਉਣੇ ਨੇ ਹਨਾ। ਇਹਦੇ ਵਿੱਚ, ਅੱਛਾ ਜੀ, ਹਾਂ, ਇੱਕ ਸੂਟ ਆ ਸੀਗਾ, ਸੂਟਾਂ ਦੀ ਤਾਂ ਨਾ ਇੰਨੀ ਝੜੀ ਲੱਗੀ ਪਈ ਆ, ਪੁੱਛੋ ਨਾ। सूटों की लग गई झड़ी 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 झड़ी, सूटों की लग गई झड़ी झड़ी। ਆ ਦੇਖੋ, ਆ ਹੈਗੀ ਆ ਸ਼ਰਟ, ਬਹੁਤ ਸੋਹਣਾ ਕੱਪੜਾ ਹੈ। ਆ ਦੇਖੋ, ਬਹੁਤ ਸੋਹਣੀ ਆ ਹੈਗੀ ਆ ਬਾਟਮ ਹਨਾ ਇਹਦੀ। ਤੇ ਮੈਂ ਇਹਦਾ ਦੁਪੱਟਾ ਰੰਗਾਉਂਗੀ। ਆ ਜਿੰਨੇ ਵੀ ਸ਼ਰਟ ਦੇ ਵਿੱਚ ਰੰਗ ਨੇ ਹਨਾ, ਮਸਲੀਨ ਜਿਹੇ ਦਾ ਲੈ ਕੇ ਨਾ, ਮਤਲਬ ਉਹ ਸਾਰੇ ਟਾਈ ਡਾਈ ਦੁਪੱਟਾ ਰੰਗਾਉਂਗੀ। ਜਿਸ ਦਿਨ ਵੀ ਮੈਂ ਧੂਰੀ ਗਈ ਨਾ, ਉਸ ਦਿਨ ਦੁਪੱਟਿਆਂ ਦਾ, ਸਾਰੇ ਸੂਟਾਂ ਦੇ ਨਾਲ ਦੁਪੱਟਿਆਂ ਦਾ ਕੰਮ ਕਰਕੇ ਆਉਂਗੀ। ਜਿਸ ਦਿਨ ਘਰ ਦੇ ਵਿਹਲੇ ਹੋਏ, ਉਹਨਾਂ ਦੇ ਨਾਲ ਜਾ ਕੇ, ਠੀਕ ਹੈ ਜੀ। ਤੇ ਮੇਰੇ ਸੂਟ ਹੋ ਗਏ ਘੱਟੋ ਘੱਟ ਇੱਕ, ਦੋ, ਤਿੰਨ, ਚਾਰ। ਉਹ ਗੱਲ ਆਈ ਹਰ ਇੱਕ ਚੀਜ਼ ਦੇ ਵਿੱਚ, ਪਤਾ ਕੀ ਆ, ਵਾਹਿਗੁਰੂ ਜੀ ਨੇ ਇੰਨਾ ਸਬਰ ਸੰਤੋਖ ਹਰ ਇੱਕ ਗੱਲ ਦੇ ਵਿੱਚ ਦਿੱਤਾ ਹਨਾ। ਪਰ ਇੱਕ ਮੈਂ ਵਾਹਿਗੁਰੂ ਜੀ ਦਾ ਇੰਨਾ ਸ਼ੁਕਰ ਕਰਦੀ ਹਾਂ, ਪਰਮਾਤਮਾ ਜੀ, ਪਤਾ ਮੈਂ ਕਿਹੜੀ ਗੱਲੋਂ ਖੁਸ਼ ਰਹਿੰਦੀ ਹਾਂ, ਮੈਨੂੰ ਸਾਰੇ ਕਹਿੰਦੇ ਨੇ ਹੱਸਦੀ ਰਹਿੰਦੀ ਹਾਂ ਹਨਾ।
ਕਿਉਂ ਖੁਸ਼ ਰਹਿੰਦੀ ਹਾਂ? ਜੋ ਮੈਨੂੰ ਪਰਮਾਤਮਾ ਨੇ ਦਿੱਤਾ ਜੀ, ਉਹ 'ਚ ਮੈਂ ਖੁਸ਼ ਰਹਿਣਾ ਜਾਣਦੀ ਹਾਂ। ਮੈਨੂੰ ਇਹ ਆ ਵੀ ਜੋ ਮੈਨੂੰ ਵਾਹਿਗੁਰੂ ਜੀ ਨੇ ਮੇਰੀ ਲਾਈਫ ਦੇ ਵਿੱਚ ਦਿੱਤਾ, ਮੇਰੇ ਪਰਿਵਾਰ ਦੇ ਵਿੱਚ ਦਿੱਤਾ, ਹੈ ਨਾ, ਮੈਂ ਉਹਦੇ ਵਿੱਚ ਖੁਸ਼ ਰਹਾਂ ਜੀ। ਮੈਂ ਤਾਂ ਹੀ ਖੁਸ਼ ਰਹਿੰਦੀ ਹਾਂ ਕਿਉਂਕਿ ਮੈਨੂੰ ਹਰ ਇੱਕ ਚੀਜ਼ ਨਾਲ ਸਬਰ ਸੰਤੋਖ ਆ, ਹੈ ਨਾ। ਸਿਰਫ ਜੋ ਚੀਜ਼ ਮੇਰੇ ਘਰੇ ਛੋਟੀ ਤੋਂ ਲੈ ਕੇ ਵੱਡੀ ਵਾਹਿਗੁਰੂ ਜੀ ਦਿੰਦੇ ਨੇ, ਉਹਦੇ ਵਿੱਚ ਹੀ ਮੈਂ ਬਹੁਤ ਖੁਸ਼ ਰਹਿਣਾ ਜਾਣਦੀ ਹਾਂ, ਹੈ ਨਾ, ਤੇ ਰਹਿੰਦੀ ਹਾਂ, ਤਾਂ ਕਰਕੇ ਹੀ ਮੈਂ ਖੁਸ਼ ਰਹਿੰਦੀ ਹਾਂ। ਮੈਨੂੰ ਸਾਰੇ ਕਹਿੰਦੇ ਨੇ ਹੱਸਦੀ ਰਹਿੰਦੀ ਆ, ਹੱਸਦੀ ਰਹਿੰਦੀ ਆ। ਮੈਂ ਕਿਹਾ ਚਲੋ ਵਾਹਿਗੁਰੂ ਜੀ ਦੀ ਕਿਰਪਾ ਹੁੰਦੀ ਆ, ਬਾਕੀ ਪਰਮਾਤਮਾ ਨੇ ਆਪਾਂ ਨੂੰ ਭੇਜਿਆ ਹੁੰਦਾ ਦੁਨੀਆ ਤੇ, ਹੈ ਨਾ, ਭੇਜਿਆ ਸੀ ਵੀ ਗੁਰਬਾਣੀ ਨਾਲ ਜੁੜੋ, ਪਰਮਾਤਮਾ ਵੱਧ ਤੋਂ ਵੱਧ ਪਾਠ ਕਰੋ, ਹੈ ਨਾ, ਵਾਹਿਗੁਰੂ ਦਾ ਨਾਮ ਲਵੋ। ਬਟ ਚਲੋ ਆਪਾਂ ਨਾ ਦੁਨੀਆਦਾਰੀ ਦੇ ਜਿਹੜੇ ਆਪਣੇ ਕੰਮ ਨੇਗੇ, ਉਹਨਾਂ ਦੇ ਵਿੱਚ ਆਪਾਂ ਫਸ ਕੇ ਰਹਿ ਗਏ, ਹੈ ਨਾ, ਮਤਲਬ ਫਸ ਵੀ ਗਏ, ਜਦੋਂ ਕਰਨੇ ਵੀ ਪੈਂਦੇ ਨੇ ਕਬੀਲਦਾਰੀ ਦੇ ਕੰਮ। ਤੇ ਚਲੋ ਬਾਬੇ ਨਾਨਕ ਜੀ ਦੀ ਇੰਨੀ ਕਿਰਪਾ ਜੀ, ਹੈ ਨਾ, ਜਿੰਨਾ ਕੁ ਟਾਈਮ ਆਪਾਂ ਤੋਂ ਹੁੰਦਾ, ਉਨਾ ਕੁ ਟਾਈਮ ਆਪਾਂ ਵਾਹਿਗੁਰੂ ਜੀ ਦੀ ਬਹੁਤ ਬਹੁਤ ਕਿਰਪਾ, ਉਨਾ ਕੁ ਟਾਈਮ ਆਪਾਂ, ਹੈ ਨਾ, ਨਾਮ ਲੈ ਲੈਂਦੇ ਆ, ਗੁਰਬਾਣੀ ਪੜ੍ਹ ਲੈਂਦੇ ਆ, ਹੈ ਨਾ ਜੀ। ਇਹੀ ਬਹੁਤ ਕਿਰਪਾ ਜੀ। ਬਾਕੀ ਵਾਹਿਗੁਰੂ ਜੀ ਦੀ ਇੰਨੀ ਕਿਰਪਾ ਹੈ, ਜੋ ਵੀ ਆਪਣੇ ਦਿਲ ਨੂੰ, ਹੈ ਨਾ, ਵਾਹਿਗੁਰੂ ਜੀ ਨੂੰ ਸਾਰਾ ਹੀ ਪਤਾ ਹੁੰਦਾ ਹੈ ਵੀ ਕੀ ਇਨਸਾਨ ਨੂੰ ਚਾਹੀਦਾ, ਕੀ ਨਹੀਂ ਚਾਹੀਦਾ, ਹੈ ਨਾ। ਬਸ ਇੱਕ ਮਨ ਦੇ ਅੰਦਰ ਸਬਰ, ਸੰਤੋਖ, ਸੰਤੁਸ਼ਟੀ ਹੋਣੀ ਚਾਹੀਦੀ ਹੈ ਆਪਣੇ ਅੰਦਰ, ਆਪੇ ਵਾਹਿਗੁਰੂ ਸਾਰਾ ਕੁਝ ਦੇ ਦਿੰਦੇ ਨੇ, ਠੀਕ ਹੈ ਜੀ। ਮਿਹਨਤ ਜਾਰੀ ਰੱਖੋ, ਮਿਹਨਤ ਨੂੰ ਫਲ ਵਾਹਿਗੁਰੂ ਜੀ ਨੇ ਦੇਣਾ। ਇਹ ਨਹੀਂ ਹੈਗਾ ਆਪਾਂ ਵਿਹਲੇ ਬੈਠ ਕੇ ਸੋਚੀ ਜਾਓ ਮੈਨੂੰ ਆਹ ਚਾਹੀਦਾ, ਆਹ ਚਾਹੀਦਾ, ਉਹ ਆਪਾਂ ਨੂੰ ਕਦੇ ਨਹੀਂ ਮਿਲੂਗਾ ਵਿਹਲੇ ਬੈਠ ਕੇ, ਠੀਕ ਹੈ ਜੀ। ਤੇ ਹੱਥ ਪੱਲੇ ਨੇ ਜਿਹੜੇ ਹਮੇਸ਼ਾ ਮਾਰਦੇ ਰਹੋ, ਆਪਾਂ ਕੰਮ ਕਾਰਾਂ ਨੂੰ ਅੱਗੇ ਨਾ, ਵਿਹਲੇ ਰਹਿ ਕੇ ਵੀ ਕੀ ਕਰਨਾ ਹੁੰਦਾ ਹੈ ਨਾ। ਤੇ ਚਲੋ ਸ਼ੁਕਰਗੁਜ਼ਾਰ ਦੀ ਹਾਂ ਵਾਹਿਗੁਰੂ ਜੀ ਦਾ ਲੱਖ ਲੱਖ ਸਵੇਰ ਤੋਂ ਲੈ ਕੇ ਸ਼ਾਮ ਤੱਕ, ਹੈ ਨਾ, ਵੀ ਵਾਹਿਗੁਰੂ ਜੀ ਤੁਸੀਂ ਬਹੁਤ ਕੁਝ ਦਿੱਤਾ, ਸ਼ਾਇਦ ਮੈਂ ਅਸੀਂ ਲਾ ਲਓ ਇੰਨੇ ਜੋਗਰੇ ਨਹੀਂ ਸੀਗੇ, ਹੈ ਨਾ, ਜਿੰਨਾ ਤੁਸੀਂ ਦੇਤਾ। ਲੱਖ ਲੱਖ ਸ਼ੁਕਰ ਹੈ ਵਾਹਿਗੁਰੂ ਜੀ। ਇਹ ਤਾਂ ਇਹ ਦੁਨੀਆਦਾਰੀ ਆ, ਹੈ ਨਾ, ਤੇ ਆਹੀ ਰਾਜ ਹੁੰਦੇ ਨੇ, ਆਪਾਂ ਆਪਣੇ ਆਪ ਦੇ ਵਿੱਚ ਵੀ ਕਿਵੇਂ ਖੁਸ਼ ਰਹਿ ਸਕਦੇ ਹਾਂ, ਦੇਖੋ ਨਾ। ਛੁੱਟੀਆਂ ਹੋ ਗਈਆਂ ਸ਼ੁਰੂ ਹਰਮਨ ਦੀਆਂ, ਹੈ? ਹੈਂ ਹਰਮਨ, ਜਾ ਕੇ ਆਏਂਗਾ ਨਾ ਕਿਤੇ ਛੁੱਟੀਆਂ 'ਚ? ਕਿੱਥੇ?
ਸ਼ਿਮਲੇ।
ਸ਼ਿਮਲੇ, ਮੈਂ ਤਾਂ ਕਹਿੰਦੀ ਕਿਤੇ ਨਾਨਕੇ ਕਹੂੰ ਜਾ, ਪਰ ਸ਼ਿਮਲੇ ਤੈਨੂੰ ਅੱਜ ਹੀ ਕੋਈ ਲੈ ਕੇ ਜਾ ਰਿਹਾ ਹੋਣਾ। ਅੱਛਾ, ਚੱਲ ਦੇਖਾਂਗੇ ਜਿੱਦਣ ਉਹ ਦਿਨ ਆਊਗਾ ਪੁੱਤ, ਜਿਹਦੇ ਕੋਈ ਸ਼ਿਮਲੇ ਜਾਊ, ਠੀਕ ਆ। ਆਈ ਛੁੱਟੀ ਅੱਜ ਪਹਿਲੀ ਤਾਂ ਨਹੀਂ ਕਹਿ ਸਕਦੇ, ਅੱਜ ਤਾਂ ਵੈਸੇ ਵੀ ਸੰਡੇ ਹੀ ਹੈ ਨਾ, ਕੱਲ੍ਹ ਤੋਂ ਪਹਿਲੀ ਛੁੱਟੀ ਸ਼ੁਰੂ ਹੋ ਗਈ। ਤੇ ਬੱਚਿਆਂ ਨੂੰ ਚਾਹੀਦਾ ਖਾਣ ਨੂੰ, ਚਾਹ ਆਪਾਂ ਧਰੀ ਹੋਈ ਹੈ ਜੀ। ਤੇ ਇੱਧਰ ਦੁੱਧ ਨੂੰ ਉਬਾਲੀ ਆਉਂਦੀ ਆ, ਕਿਉਂਕਿ ਮੈਂ ਪਹਿਲਾਂ ਹੋਰ ਕੰਮ ਕਰਨ ਲੱਗ ਗਈ ਸੀ। ਤੇ ਬਾਅਦ ਦੇ ਵਿੱਚ ਆ ਕੇ ਮੈਂ ਕਿਹਾ ਚਲੋ ਨਾਲੇ ਚਾਹ ਪੀਵਾਂਗੇ ਬਹਿ ਕੇ, ਬਣਾ ਲੈਣੀ ਆ ਚਾਹ ਤੇ ਨਾਲ ਦੁੱਧ ਨੂੰ ਉਬਾਲੀ ਦੇ ਲੂੰਗੀ, ਮੇਰੇ ਦੋਨੇ ਕੰਮ ਹੋ ਜਾਣਗੇ। ਆਹ ਪਾਉਣੀ ਮੈਂ ਡੱਬੇ ਦੇ ਵਿੱਚ, ਜਵਾਕ ਖਾਣ ਖਾਣ ਕਰੀ ਜਾਂਦੇ ਸੀ। ਮੈਂ ਕਿਹਾ ਮੈਂ ਰੋਟੀ ਬਣਾ ਦਿੰਦੀ ਹਾਂ, ਹੈ ਨਾ, ਸਬਜ਼ੀ ਬਣੀ ਪਈ ਆ। ਇਹ ਕਹਿੰਦੇ ਨਹੀਂ ਰੋਟੀ ਨਹੀਂ, ਰੋਟੀ ਖਾ ਖਾ ਕੇ ਤਾਂ ਸਾਡਾ ਦਿਲ ਭਰਿਆ ਪਿਆ, ਅਸੀਂ ਰੋਟੀ ਨਹੀਂ ਹਜੇ ਖਾਣੀ, ਕੁਛ ਹੋਰ ਦਵੋ ਖਾਣ ਨੂੰ। ਮੈਂ ਕਿਹਾ ਭਈ ਕੁਛ ਹੋਰ ਵਧੀਆ ਲੱਗਦਾ ਤਾਂ, ਹੈ ਨਾ, ਹੋਰ ਲਿਆਓ। ਹੁਣ ਛੁੱਟੀਆਂ ਛੁੱਟੀਆਂ ਇਹਨਾਂ ਦਾ ਹੀ ਕੁਛ ਚੱਲਣਾ ਹੈ। ਅਸੀਂ ਚਲੋ ਬੱਚੇ, ਹੈ ਨਾ, ਇਹਨਾਂ ਨੂੰ ਕਿਹਾ ਜਾਂਦਾ ਬੱਚੇ, ਇਹੋ ਜਿਹੇ ਹੀ ਹੁੰਦੇ ਨੇ ਬੱਚੇ ਤਾਂ। ਤੇ ਬਿਸਕੁਟ ਪਾਉਣੀ ਆ ਮੈਂ ਇਹਦੇ ਵਿੱਚ। ਠੀਕ ਹੈ ਜੀ, ਖੋਲ ਮੈਨੂੰ।
ਹਾਂਜੀ, ਤੇ ਆਪਣੀ ਚਾਹ ਮੈਂ ਬਣਾ ਰਹੀ ਸੀ 10 ਵਜੇ ਵਾਲੀ, ਹਨਾ, ਆਪਣੀ ਚਾਹ ਬਣ ਚੁੱਕੀ ਸੀਗੀ। ਬਿਸਕੁਟ ਤੇ ਦਾਲ ਭੁਜੀਆ ਪਾ ਰਹੀ ਸੀ ਮੈਂ ਡੱਬਿਆਂ ਦੇ ਵਿੱਚ। ਪਲੀਜ਼ ਤੁਸੀਂ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਚੈਨਲ ਨੂੰ subscribe, like, comment, share ਜ਼ਰੂਰ ਕਰਿਓ ਜੀ। ਤੇ ਪਲੀਜ਼ ਜਿਹੜੀ ਵੀਡੀਓ ਆਪਣੀ ਪੂਰੀ ਦੇਖਿਆ ਕਰੋ ਜੀ। ਆਪਣਾ ਅੱਜ ਤਾਂ ਇੰਨਾ ਕੁ ਬਲੌਗ ਸੀਗਾ ਜੀ।